ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆ, ਬਾਈ ਨਾਲ ਕਰਦੇ ਗੱਲਬਾਤ। ਨਿੱਕੇ ਨਿੱਕੇ ਰੇਟ ਆ, ਨਿੱਕੇ ਨਿੱਕੇ ਮੁੱਲ ਵਾਲੇ ਪਸ਼ੂ ਬਾਈ ਕੋਲ ਅੱਜ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ।
ਹੋਰ ਮਾਣਾ ਜੀ?
ਸਭ ਵਧੀਆ।
ਹੋਰ ਭੋਲਾ ਜੀ?
ਵਧੀਆ ਵੀਰ ਜੀ।
ਹਾਂਜੀ ਵੀਰ ਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਧੰਨਵਾਦ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਬਾਈ ਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਕੱਲ੍ਹ ਆਪਣੇ ਕੋਲ ਝੋਟੀਆਂ ਚੰਗੀਆਂ ਸੀ।
ਹਾਂਜੀ ਬਾਈ ਜੀ।
ਤੇ ਮਾਲ ਤੁਹਾਨੂੰ ਪਤਾ ਵੀਰ ਜੀ, ਜਿਹੜਾ ਕਿਸੇ ਦਾ ਹੌਲਾ ਡੰਗਰ ਹੋਵੇ ਫਿਰ ਨਾਲ ਪਾ ਲਈਦਾ।
ਹਾਂਜੀ ਵੀਰ ਜੀ, ਹਾਂਜੀ।
ਕੱਲ੍ਹ ਵੱਡੀ ਝੋਟੀ ਗਈ ਤੇ ਸੱਜਣਾ ਝੋਟੀਆਂ ਸੀ ਦੋ ਬੰਦੇ ਕੋਲ। ਹਾਂਜੀ। ਬਿਲਕੁਲ ਜਾਇਜ਼ ਭਾਅ ਨਾਲ ਵਾ।
ਵੀ ਨਿੱਕੇ ਨਿੱਕੇ ਮੁੱਲ ਆ।
ਸੋ ਹੌਲੇ ਰੇਟ ਦੀਆਂ ਵੀਰ, ਮਾਲ ਤੁਹਾਨੂੰ ਪਤਾ ਫਿਰ।
ਹਾਂਜੀ, ਵਿੱਚ ਮਾਲ ਪੈ ਕੇ ਆ ਜਾਂਦਾ ਨਾ।
ਪਾ ਲਈਦੀਆਂ ਵੀਰ ਮਹੀਆਂ ਨਾਲ। ਹਾਂਜੀ। ਜਿਹੜੀ ਗੱਲ ਜਿੰਨਾ ਕਈਆਂ ਲੋਕਾਂ ਕੋਲ ਛੋਟੇ ਡੰਗਰ ਦੋ ਦੇ ਕੇ ਮਹੀਂ ਵੱਡੀ ਲੈਂਦੇ ਆ।
ਠੀਕ ਹੈ ਵੀਰ ਜੀ।
ਨਾਲ ਪਾ ਲਈ ਘੱਟ ਲਈਦੀਆਂ।
ਹਾਂਜੀ, ਹਾਂਜੀ।
ਹਾਂ, ਇੱਕ ਦਾ ਵੀਰ ਬੱਚਾ ਮਰਿਆ ਆ।
ਠੀਕ ਹੈ ਵੀਰ ਜੀ।
ਇੱਕ ਤਾਜ਼ੀ ਆ ਬਿਲਕੁਲ।
ਤਾਜ਼ੀ।
ਆ ਵੀ ਝੋਟੀ ਵੀਰ ਕਹਿੰਦੇ ਵੀ ਮਹੀਨੇ ਕੁ ਦੀ ਸੂਈ ਆ।
ਮਹੀਨੇ ਕੁ ਦੀ?
ਮਹੀਨੇ ਕੋਈ ਡੇਢ ਦੀ ਲਾ ਲੇ, ਦੁੱਧ 6 ਕਿਲੋ ਵਧੀਆ ਸੱਤ ਹੈਗਾ ਜੀ।
ਹਾਂਜੀ।
ਤੇ ਭਾਅ ਬੜੇ ਜਾਇਜ਼ ਆ ਦੋਵਾਂ ਦੇ।
ਦੇਖੋ ਜੀ, ਬਹੁਤ ਸੋਹਣੇ ਭਾਅ ਆ, ਨਿੱਕੇ ਨਿੱਕੇ ਮੁੱਲ।
ਰੇਟ ਜਾਇਜ਼ ਬਿਲਕੁਲ, ਤੇ ਮੈਂ ਕਿਹਾ ਚਲੋ ਵੀਰ ਜੀ ਪਾ ਦਨੇ ਜਾਨਵਰ।
ਠੀਕ ਹੈ।
ਹੌਲੇ ਗਾਹਕ ਵੀਰ ਭਰਾ ਵੀ ਮਿਲਣਗੇ ਵਿੱਚ।
ਸਾਰੇ ਭੈਣ ਭਰਾ ਜੁੜੇ ਆ।
ਝੋਟੀ ਵੀ ਰੰਗ ਬਾਜ ਆ, ਠੰਡੀ ਸੀਲ ਬੜੀ ਆ।
ਠੀਕ ਹੈ।
ਇੱਕ ਰੰਗ ਕਾਲੀ ਆ ਝੋਟੀ।
ਹਾਂਜੀ, ਹਾਂਜੀ।
ਚੰਗੀ ਆ। ਤੇ ਬਾਕੀ ਵੱਡੀ ਗੱਲ ਹੈ ਪਹਾੜੇ ਤੇ।
ਬੜਾ ਸੋਹਣਾ ਲੱਗਾ।
ਠੀਕ ਹੈ ਵੀਰ ਜੀ।
ਏਦਾਂ ਹੀ ਚਵਾ ਪਸਮਾ ਦੀ ਇੱਕ ਨੰਬਰ।
ਠੀਕ ਹੈ ਵੀਰ ਜੀ, ਪਹਾੜੇ ਤੇ ਮਿਲਦੀ ਆ?
ਹਾਂਜੀ, ਹਾਂਜੀ, ਪਹਾੜੇ ਤੇ ਵੀਰ ਜੀ।
ਠੀਕ ਹੈ ਵੀਰ ਜੀ, ਵੇਖੋ ਜੀ, ਖੂਬੀ ਬੜੀ ਝੋਟੀ ਵਿੱਚ, ਪੂਰੀ ਜੈਡ ਬਲੈਕ ਆ, ਇੱਕ ਰੰਗ ਨਹੀਂ ਕਾਲਾ, ਚਿੱਟਾ ਹੈਗਾ।
ਇਹ ਇਕੱਠੀਆਂ ਵੀਰ ਜੀ, ਉਹਨਾਂ ਕਹਿਣ ਤੇ ਘਰ ਲਗਾਉਂਦੇ ਵੀ ਇਕੱਠੀਆਂ ਸੂਈਆਂ।
ਹਾਂਜੀ, ਹਾਂਜੀ।
ਇਹਦਾ ਬੱਚਾ ਮਰ ਗਿਆ।
ਠੀਕ ਹੈ।
ਤੇ ਇੱਕੋ ਘਰੋਂ ਆਈਆਂ।
ਠੀਕ ਹੈ ਵੀਰ ਜੀ।
ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ, ਇੱਕ ਮਿੰਟ ਰੁਕੋ ਜੀ, ਥਣ ਤੁਹਾਨੂੰ ਵਿਖਾ ਦਈਏ। ਦੇਖੋ ਜੀ, ਥਣ ਬਹੁਤ ਸੋਹਣੇ ਲੱਗੇ ਆ।
ਵਾਲੀ ਝੋਟੀ ਹੈ।
ਵਧੀਆ ਝੋਟੀ। ਸੇਵਾ ਥੋੜਾ ਹੱਥੋਂ ਗਈਆਂ ਜਵਾਰੀਆਂ ਤੇ ਸੇਵਾ ਹੋਏ ਥੋੜਾ ਜਿਹਾ ਉਧਰੋਂ ਆ ਗਏ ਸੀ ਕੰਮ ਖਰਾਬ ਹੜ ਹੁੜ ਦਾ।
ਨਾ ਤੇ ਝੋਟੀਆਂ ਦੁੱਧ ਵਾਲੀਆਂ। ਬਿਲਕੁਲ ਜਾਇਜ਼।
ਸੇਵਾ ਘੱਟ ਹੋਈ। ਹਾਂਜੀ।
ਮੁੱਲ ਕਰਨ ਨੂੰ ਭਾਵੇਂ 45, 40,000 ਦੀ ਹਾਂ ਮੈਂ।
40 ਦੀ?
40,000 ਦੀ ਆ।
ਯੈਸ ਨੋ? 45 ਮੁੱਲ, 40। 40 ਕਰ ਦਿਓ ਮਾਨ ਬਾਈ ਜੀ।
ਬਿਲਕੁਲ ਜਾਇਜ਼ ਵੀਰ ਕਰ।
ਠੀਕ ਹੈ ਬਾਈ, 40,000 ਮੁੱਲ ਆ ਤੇ ਤਾਂ ਵੀ ਪਰ ਵੇਖ ਲਾਂਗੇ ਵੀਰ ਭਰਾ ਵੀ ਜਾਇਜ਼ ਕਰ ਲਾਂਗੇ।
ਤਾਜ਼ੀ ਆ।
ਹਾਂਜੀ ਵੀਰ ਜੀ, ਬੱਚਾ ਕਿਹੜਾ ਇਹਦਾ?
ਕੱਟੀ ਮਗਰ ਆ, 6-7 ਦਿਨਾਂ ਦੀ ਸੂਈ।
ਕੱਟੀ ਕਿੱਥੇ? ਵੇਖ ਲਓ ਜੀ, ਕੱਟੀ ਮਗਰ ਖਲੋਤੀ ਜੀ। ਪੂਰੀ ਸੋਹਣੀ ਝੋਟੀ ਆ, ਸਿੰਗਲ ਹੱਡੀ ਦੀ ਵਧੀਆ, ਸੇਵਾ ਹੋਵੇ ਝੋਟੀ ਦੀ, ਪੂਰੀ ਵਧੀਆ ਝੋਟੀ ਬਣ ਜਾਂਦੀ ਹੈ।
ਭਾਅ ਨਾ ਵੀਰ ਜਾਇਜ਼ ਵੀ ਫੜਾ ਦੇਣੀ ਜਾਇਜ਼, ਜਿਹੜਾ ਕੋਈ ਵੀਰ ਭਰਾ ਸਾਂਭ ਲੂਗਾ ਤੇ ਝੋਟੀ
ਠੀਕ। ਤੇ ਸੇਵਾ ਉਹਦੀ ਸਾਂਭਣੀ ਪੈਣੀ ਆ।
ਵੀਰ।
ਲੈ ਵੀਰ ਜੀ, ਲੈ ਆਓ।
ਨਹੀਂ, ਬਿਲਕੁਲ ਵੀ ਤਾਜ਼ੀ, ਕੋਈ ਸੇਵਾ ਸੁਵਾ ਕਰੇ।
ਤੇ ਗੱਲ ਕਾਹਦੀ, ਸੇਵਾ ਮੁੱਕਦੀ ਵੀ ਇਹਨਾਂ ਦੀ ਸੇਵਾ ਮਾਲ ਦੀ ਕਰਨੀ ਪੈਣੀ ਆ। ਸੇਵਾ ਕਰੋ, ਦੁੱਧ ਚੋ।
ਭਾਅ ਨਾ ਜਾਇਜ਼ ਵੀਰ।
ਹਾਂਜੀ।
ਜਿਹੜਾ ਕੋਈ ਸੇਵਾ ਕਰ ਲੂ ਵੀਰ ਭਰਾ ਤੇ ਝੋਟੀ ਸਾਂਭ ਲੇ।
ਹਾਂਜੀ।
ਇਹ ਵੀ 40,000 ਦੀ ਵੀਰ।
40,000 ਦੀ?
40,000 ਦੀ ਆ।
ਲਓ ਜੀ, ਇਹ ਵੀ 40 ਦਾ ਬਈ, 40 ਦੀ। ਜੇ ਕੋਈ ਜੋੜਾ ਖੜੇ ਤੇ ਮਾਣ ਕਰਦਾ ਬਾਈ ਜੀ।
ਜਿਹੜਾ ਕੋਈ ਜੋੜਾ।
ਠੀਕ ਨਾ?
ਭਾਅ ਨਾ ਵੀਰ।
ਥਣ ਤੁਹਾਨੂੰ ਵਿਖਾ ਦਿੰਦੇ ਝੋਟੀ ਦੇ।
ਬਾਕੀ ਚਵਾ ਪਸਮਾ ਦੀ ਵੀ ਗਰੰਟੀ ਹੋਊ ਆਪਣੀ, ਦੁੱਧ ਸੇਵਾ ਦਾ।
ਠੀਕ ਹੈ ਜੀ, ਦੁੱਧ ਸੇਵਾ ਦਾ। ਹਾਂਜੀ। ਮੇਰਾ ਬੱਚਾ ਆਓ ਜੀ।
ਆਹ ਵੈੜ ਵੀਰ।
ਇੱਕ ਮਿੰਟ।
ਲੈ ਜੂਗੀ 5-6।
ਆ ਜਾ ਬੱਚਾ, ਆ ਜਾ। ਹਾਂਜੀ ਵੀਰ ਜੀ।
5 ਜਾਂ 6 ਦਿਨ ਲੈ ਜੂਗੀ।
ਹਾਂਜੀ।
ਵੱਛੀ ਬਹੁਤ ਚੰਗੀ ਹੈ।
ਠੀਕ ਹੈ।
ਤੇ ਸਾਫ ਤੇ ਸੁਥਰੀ।
ਹਾਂਜੀ।
ਦਿਨ 5 ਲੈ ਜੇ, 4 ਲੈ ਜੇ, ਪਰ ਠੰਡੀ ਧੀਰੀ ਵੈੜ ਵੀਰ, ਜਿਹੜਾ ਵੱਛੀ ਲੈ
ਸਾਫ ਬਣੂਗੀ।
ਠੀਕ ਹੈ ਜੀ।
ਜਿਹੜਾ ਵੱਛੀ ਲੈ ਕੇ ਨਾ, ਚਾਰੂ ਚੂਰੂ ਬੜੀ ਆ।
ਹਾਂਜੀ, ਹਾਂਜੀ।
ਤੇ ਰੇਟ ਵੀ ਜਾਇਜ਼ ਆ, ਸਾਫ ਤੇ ਸੁਥਰੀ।
ਲੈ ਆਓ ਵੀਰ ਜੀ।
ਐਨ ਗੋਲ ਮਟੋਲ।
ਵੇਖੋ, ਇਹ ਬਹੁਤ ਸੋਹਣੀ ਵੱਛੀ ਬਾਨੀ ਆ, ਲੇਵਾ ਲੂਵਾ ਇਹਨੂੰ ਐ ਖੁੱਲਾ ਮਾਰੂਗੀ।
ਥਣ ਬੜਾ ਸੋਹਣਾ ਲੱਗਾ।
ਠੀਕ ਹੈ ਜੀ।
ਚਾਰੂ ਬੜੀ ਵੀਰ ਫਿਰ ਵੈੜ।
ਠੀਕ ਹੈ ਵੀਰ ਜੀ।
ਠੰਡੀ ਆ।
ਦੱਸੋ ਵੀਰ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਏ। ਹਾਂ ਨਾ 35,000।
35,000 ਦੀ?
35,000 ਦੀ।
ਠੀਕ ਹੈ ਜੀ।
ਗੱਲ ਹੈ, ਪਰ ਚੰਗੀ ਵੱਛੀ ਹੈ, ਚੰਗੀ ਬਣ ਜਾਣੀ।
ਜੀ, ਐਸ ਨੂੰ ਪਈ 35,000 ਦੀ ਵੈੜ ਦੇ ਦਾਂਗੇ, ਪੂਰੀ ਸਾਫ ਆ ਤੇ ਸੁਥਰੀ ਆ।
ਸਾਫ ਹੈ ਸਾਰੀ।
ਚਲੋ ਕਰ ਦੋ ਮੈਂ ਮਾਨ।
ਹਾਂ ਵੱਛੀ ਵੀਰ।
ਠੀਕ ਹੈ ਜੀ।
ਬੰਦਿਆਂ ਵੱਛੀ ਲਈ ਹੈ 75,000 ਦੀ।
ਹਾਂਜੀ, ਹਾਂਜੀ।
ਤੇ ਇਹਦੇ ਮਗਰਲੇ ਥਣ ਨੂੰ ਟੈਟਸ ਹੋ ਗਈ ਸੀ।
ਹਾਂਜੀ ਜੀ, ਦੋਵਾਂ ਨੂੰ।
ਤੇ ਧਾਰਾਂ ਮਾਰ ਕੇ ਵਿਖਾ ਦਾਂਗੇ, ਆਪ ਲਿਆ ਕੇ ਟੀਕੇ ਲਵਾਤੇ ਆ, ਬਿਲਕੁਲ ਸੈੱਟ ਹੈ ਤੇ ਹੁਣ ਜਾਇਜ਼ ਭਾਅ ਨਾਲ ਪਾ ਦੇਣੀ ਆ ਤੇ ਪੰਜਾਂ ਚੌਹਾਂ
ਇਹ ਮਗਰਲੀ ਪਾਈ ਨਾ ਸਾਈਡਾਂ ਵਾਲੇ ਸਾਈਡ ਸਾਈਡ ਤੇ ਨੂੰ।
ਉਰਲੀ ਬਾਈ।
ਆਹ ਬਾਈ ਵਾਲੀ।
ਉਰਲੀ ਬਾਈ ਨੂੰ।
ਆਹ ਬਾਈ।
ਵੀ ਜਿੱਦਾਂ ਮੰਨ ਲਓ ਹੁਣ ਬਿਲਕੁਲ
ਇਹ ਨਾ ਕੋਈ
ਪਰਲੇ ਥਾਂ ਸਹੀ ਆ।
ਸਾਫ।
ਲਾਗੇ ਕਰੋ ਵੀਰ ਜੀ ਕੈਮਰਾ। ਵੀਰ ਜੀ, ਥਣ ਚਾਰੇ ਸਹੀ ਆ, ਇੱਧਰ ਦੇਖੋ।
ਦੁੱਧ ਬਿਲਕੁਲ ਸਹੀ ਤੇ ਵੀ ਜਿੱਦਾਂ ਮੰਨ ਲਓ ਪਰਲੀ ਬਾਈ ਪੂਰੀ ਤੇ ਉਰਲੀ ਬਾਈ ਅੱਧੀ।
ਇੱਧਰ ਦੇਖੋ।
ਠੀਕ ਹੈ, ਦੁੱਧ ਸਾਫ ਆ।
ਆੜੀ ਵੀਰ ਜੀ ਬਾਈ ਹੈ ਨਾ, ਇਹ ਅੱਧੀ ਜੇ ਤੇ ਪਰਲੀ ਬਾਈ ਪੂਰੀ ਹੈ, ਇਹ ਦੇਖੋ।
ਤੇ ਜਾਇਜ਼ ਭਾਅ ਨਾਲ ਵੱਛੀ ਦੇ ਦਾਂਗੇ ਤੇ ਵੱਛੀ ਹੈਗੀ 20 ਕਿਲੋ ਵਾਲੀ।
ਠੀਕ ਹੈ ਜੀ।
ਤੇ ਆਪਾਂ ਡਾਕਟਰ ਕੋਲ ਟੀਕੇ ਇਹੋ ਇਹੋ ਜਿਹੇ ਵੀਰ ਵਧੀਆ ਲਵਾਤੇ ਆ।
ਹਾਂਜੀ।
ਤੇ ਹੁਣ 10 ਤੱਕ ਵੱਛੀ ਜਿਹੜਾ ਪੂਰੀ ਦੁੱਧ ਤੇ ਆ ਗਈ।
ਹਾਂਜੀ।
ਤੇ ਪੂਰਾ ਬਰਾਬਰ ਕਰ ਜੂ।
ਠੀਕ ਹੈ ਜੀ।
ਹਾਂਜੀ। ਹੋਰ ਕੀ ਹਾਲ ਹੈ? ਵਧੀਆ, ਵਧੀਆ, ਬਹਿ ਜਾਓ ਭਾਜੀ।
ਦੇਖੋ, ਬਹੁਤ ਸੋਹਣੀ ਵੱਛੀ ਹੈ, ਬਾਈਆਂ ਸੱਚਾਈ ਦੱਸਤੀ ਆ, ਜੋ ਕੁਝ ਆ ਤੁਹਾਡੇ ਸਾਹਮਣੇ ਰੱਖਤੀ ਗੱਲ, ਇਹ 'ਚ ਕੋਈ ਪਰਦਾ ਨਹੀਂ ਆ।
ਆਪਣੇ ਕੋਲ ਵੈੜ ਵੱਡੀ ਲੈ ਗਏ ਨਾਲ ਤੇ ਉਹ ਕਹਿੰਦੇ ਚਲੋ ਫਾਲਟ ਵੱਜ ਗਿਆ ਤੇ ਕਈ ਮਾਤੜ ਬੰਦਾ ਸੈੱਟ ਕਰ ਲਊਗਾ, ਹਨਾ।
ਠੀਕ ਹੈ ਜੀ। ਹਾਂਜੀ, ਕੋਈ ਕਰ ਸਕਦਾ, ਜਿਹਦੀ ਵੀਰ ਦੀ ਚੱਲਦੀ ਆ ਨਾ, ਲਾ ਸਕਦਾ।
ਪਿਓਰ ਜਰਸੀ ਵੱਛੀ ਵੀਰ, ਜਿਹੜਾ ਮਰਜ਼ੀ ਚਲਾ ਸਕਦਾ ਤੇ ਮਗਰ ਵੀ
ਵੱਡੀ ਵੱਛੀ ਆ, ਆਪ ਹੀ ਮਹਿੰਗੇ ਮੁੱਲ ਦੀ ਆਈ, ਚਲੋ ਵਾਧੇ ਘਾਟੇ ਨਾਲ ਹੀ ਆ।
ਹਾਂਜੀ, ਹਾਂਜੀ।
ਵੱਡੀ ਵੱਛੀ ਆ, ਪੂਰੀ ਕੁਆਲਿਟੀ ਵਾਲੀ।
ਗੱਲ ਵੀਰ ਦੱਸ ਕੇ ਦਵਾਂਗੇ, ਜਿਹੜੀ ਤਿੱਲੜ ਹੋਊਗੀ, ਤਿੱਲਾਂ ਇਹ ਵੇਚਾਂਗੇ।
ਬਿਲਕੁਲ, ਬਿਲਕੁਲ, ਗੱਲ ਸਹੀ।
ਗਾੜੀ ਕਿਸੇ ਭਾਅ ਗਿਆ।
ਭਾਅ।
ਤੇ ਵੱਛੀ ਪੂਰੀ ਫੁੱਲ ਵੱਡੀ।
ਠੀਕ ਹੈ।
ਅੱਜ ਤੋਂ 10 ਦਿਨਾਂ ਤੱਕ ਵੀ ਕੋਈ ਸੇਵਾ ਕਰ ਲੈ, ਬਾਈ ਬਰਾਬਰ ਹੋ ਜਾਊ।
ਠੀਕ ਹੈ।
ਕੋਈ ਪੰਜ ਸਾਲ ਨਹੀਂ ਵੱਛੀ ਨੂੰ।
ਠੀਕ।
ਤੇ ਜੈਸ ਨੂੰ ਹੀ ਵੀਰ ਜਿੰਨੇ ਦੀ ਵੱਛੀ ਫੜਾ ਦੇਣੀ ਆ।
ਆ ਬੱਚਾ। ਵੱਛੀ।
ਵੱਛੀ।
ਵੱਛੀ ਮਗਰ ਵੀ ਵੇਖ ਲਓ।
ਠੀਕ ਹੈ, ਹਾਂਜੀ।
ਜੈਸ ਨੋ ਵੀ ਵੀਰ, ਜਿੰਨੇ ਦੀ ਵੈੜ ਫੜਾ ਦੇਣੀ ਹੈ।
ਹਾਂਜੀ।
ਬਿਲਕੁਲ ਜਾਇਜ਼। ਹਾਂ ਨਾ 35,000 ਦੇ ਦਾਂ ਬਿਲਕੁਲ ਜਾਇਜ਼।
35,000 ਦੀ। ਠੀਕ ਹੈ ਜੀ, ਹਾਂ ਨਾ 35 ਨਾ 35,000 ਦੀ।
ਦੇ ਦਾਂਗੇ।
ਠੀਕ ਹੈ ਬਾਈ ਜੀ, ਵੇਖੋ ਜੈਸ ਨੋ ਬਾਈ ਕਹਿੰਦੇ 35,000 ਮੁੱਲ ਆ, ਆਪਦੇ ਬੜੀ ਮਹਿੰਗੀ ਲਈ ਸੀ, ਵਾਧੇ ਘਾਟੇ ਨਾਲ ਹੀ ਆ।
ਬਾਕੀ ਵੀਰ ਜੀ ਝੋਟੀਆਂ ਆਪਣੇ ਕੋਲ ਵੱਡੀਆਂ ਪਹੁੰਚ ਚੱਲੀਆਂ, ਚੰਗੀਆਂ ਸਾਫ ਝੋਟੀਆਂ ਵੱਡੀਆਂ ਪਹੁੰਚ ਚੱਲੀਆਂ 5-6, ਜਿਹੜੇ ਵੀਰ ਭਰਾ ਨੇ ਲੈਣੀਆਂ ਫੋਨ ਕਰ ਸਕਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਬਹੁਤ ਐਡਰੈਸ ਬੋਲ ਦਿਓ।
ਹਾਂਜੀ, ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ।
ਫੋਨ ਨੰਬਰ ਹੈਗਾ 8427407053, ਨਾਮ Mana ਦੇ ਪਿੰਡ ਤੋਂ।
ਪਿੰਡ ਭੋਮਾ। ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ।